ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਹੁਣ ਇੱਕ ਵੱਡੀ ਰਾਹਤ ਵਾਲੀ ਖਬਰ ਖਪਤਕਾਰਾਂ ਲਈ ਆ ਰਹੀ ਹੈ। ਸਬਜ਼ੀ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਆਈ ਆ। ਤੁਹਾਨੂੰ ਤਾਜ਼ਾ ਰੇਟ ਦੱਸਦੇ ਤੇ ਕੀ ਕੀ ਜਿਹੜੀ ਕਿ ਗਿਰਾਵਟ ਦਰਜ ਕੀਤੀ ਗਈ ਹੈ। ਸਰਦੀਆਂ ਦੇ ਵਿੱਚ ਜੋ ਸਬਜ਼ੀਆਂ ਰਸੋਈ ਦਾ ਬਜਟ ਖਰਾਬ ਕਰ ਰਹੀਆਂ ਨੇ, ਹੁਣ ਉਹਨਾਂ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਨਜ਼ਰ ਆਈ ਹੈ। ਪਿਛਲੇ ਹਫ਼ਤੇ ਤੋਂ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਨਜ਼ਰ ਆਈ। ਲੋਹੜੀ ਦੌਰਾਨ ਅਸਮਾਨ ਛੂਹਣ ਵਾਲੀਆਂ ਪੱਤਾ ਗੋਭੀ, ਪਾਲਕ, ਮੇਥੀ ਅਤੇ ਮੂਲੀ ਦੀਆਂ ਕੀਮਤਾਂ ਆਮ ਪੱਧਰ ਤੇ ਵਾਪਸ ਆ ਗਈਆਂ ਨੇ। ਇਸ ਦੇ ਨਾਲ ਖਪਤਕਾਰਾਂ ਨੂੰ ਰਾਹਤ ਮਿਲੀ ਹੈ। ਖੇਤੀਬਾੜੀ ਮਾਹਿਰਾਂ ਦੇ ਅਨੁਸਾਰ ਸਰਦੀਆਂ ਦੇ ਮੌਸਮ ਦੌਰਾਨ ਸਬਜ਼ੀ ਦੀਆਂ ਕੀਮਤਾਂ ਦੇ ਵਿੱਚ ਉਤਰਾਅ ਚੜ੍ਹਾਅ ਸਿੱਧੇ ਤੌਰ ਤੇ ਮੌਸਮ ਦੇ ਨਾਲ ਸੰਬੰਧਿਤ ਹੁੰਦੇ ਨੇ। ਪਿਛਲੇ ਦਿਨੀ ਪਈ ਧੁੰਦ ਅਤੇ ਕੜਾਕੇ ਦੀ ਠੰਡ ਕਾਰਨ ਮੰਡੀ ਦੇ ਵਿੱਚ ਸਬਜ਼ੀਆਂ ਦੀ ਆਮਦ ਕਾਫੀ ਘਟ ਗਈ ਸੀ, ਜਿਸ ਕਾਰਨ ਕੀਮਤਾਂ ਦੇ ਵਿੱਚ ਵਾਧਾ ਹੋਇਆ ਸੀ। ਹੁਣ ਜਦੋਂ ਸੂਰਜ ਨਿਕਲਣਾ ਸ਼ੁਰੂ ਹੋ ਗਿਆ ਤਾਂ ਫਸਲਾਂ ਦੀ ਕਟਾਈ ਅਤੇ ਢੋਆ ਢੁਆਈ ਦੇ ਵਿੱਚ ਤੇਜ਼ੀ ਆਈ। ਇਸ ਦੌਰਾਨ ਮਕਸੂਦਾ ਮੰਡੀ ਦੇ ਵਿੱਚ ਸਬਜ਼ੀਆਂ ਖਰੀਦਣ ਆਏ ਸੁਰਿੰਦਰ ਅਤੇ ਪ੍ਰਿਯੰਕਾ ਨੇ ਕਿਹਾ ਕਿ ਸਸਤੀਆਂ ਕੀਮਤਾਂ ਨੇ ਪਿਛਲੇ ਕੁਝ ਦਿਨਾਂ ਦੇ ਮੁਕਾਬਲੇ ਉਹਨਾਂ ਦੇ ਬਜਟ ਦੇ ਵਿੱਚ ਕਾਫੀ ਰਾਹਤ ਦਿੱਤੀ ਹੈ। ਮੰਡੀ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ ਹੁਣ ਲੋਕਲ ਸਬਜ਼ੀਆਂ ਦੇ ਨਾਲ ਨਾਲ ਦੂਜੇ ਸੂਬੇ ਤੋਂ ਵੀ ਸਬਜ਼ੀਆਂ ਦੀ ਆਮਦ ਤੇਜ਼ ਹੋਣ ਲੱਗੀ ਹੈ। ਇਸੇ ਤਰ੍ਹਾਂ ਜੋ ਕੀਮਤਾਂ ਵਧ ਰਹੀਆਂ ਸਨ, ਉਹਨਾਂ ਦੇ ਵਿੱਚ ਹੋਰ ਗਿਰਾਵਟ ਆ ਸਕਦੀ ਹੈ। ਭਾਵੇਂ ਕਿ ਕੜਾਕੇ ਦੀ ਠੰਡ ਦੇ ਵਿੱਚ ਫਸਲਾਂ ਨੂੰ ਬਚਾਉਣਾ ਕਿਸਾਨਾਂ ਲਈ ਇੱਕ ਵੱਡੀ ਚੁਣੌਤੀ ਹੈ, ਪਰ ਜਿਹੜੇ ਕਿਸਾਨ ਮੌਸਮ ਦੇ ਅਨੁਕੂਲ ਫਸਲਾਂ ਉਗਾ ਰਹੇ ਨੇ, ਉਹਨਾਂ ਨੂੰ ਚੰਗੇ ਮੁਨਾਫੇ ਦੀ ਉਮੀਦ ਹੈ। ਤਾਜ਼ਾ ਅੰਕੜੇ ਦੇ ਅਨੁਸਾਰ ਜ਼ਿਆਦਾਤਰ ਹਰੀਆਂ ਸਬਜ਼ੀ ਦੀਆਂ ਕੀਮਤਾਂ ਹੁਣ ਵੀਹ ਤੋਂ ਚਾਲੀ ਰੁਪਏ ਦੇ ਦਾਇਰੇ ਦੇ ਵਿੱਚ ਆ ਚੁੱਕੀਆਂ ਨੇ। ਸਭ ਤੋਂ ਵੱਡੀ ਰਾਹਤ ਆਲੂਆਂ ਲਈ ਹੈ, ਜੋ ਪਰਚੂਨ ਦੇ ਵਿੱਚੋਂ ਸਿਰਫ ਦਸ ਤੋਂ ਪੰਦਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕ ਰਹੇ ਸੀ ਤੇ ਟਮਾਟਰ ਵੀ ਪੱਚੀ ਤੋਂ ਪੰਜਾਹ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਸਥਿਰ ਪੱਧਰ ਤੇ ਆ ਚੁੱਕੇ ਨੇ। ਇਸ ਦੇ ਨਾਲ ਲੋਕਾਂ ਨੂੰ ਕਾਫੀ ਵੱਡੀ ਜਿਹੜੀ ਕਿ ਰਾਹਤ ਮਿਲੇਗੀ, ਕਿਉਂਕਿ ਹਰ ਰੋਜ਼ ਸਬਜ਼ੀ ਬਣਦੀ ਹੈ, ਹਰ ਰੋਜ਼ ਸਬਜ਼ੀਆਂ ਨੂੰ ਤੜਕੇ ਲੱਗਦੇ ਨੇ। ਪਰ ਜਿਸ ਤਰੀਕੇ ਦੇ ਨਾਲ ਮਹਿੰਗਾਈ ਲਗਾਤਾਰ ਵੱਧ ਰਹੀ ਸੀ, ਲਗਾਤਾਰ ਸਬਜ਼ੀਆਂ ਦੇ ਰੇਟ ਅਸਮਾਨ ਨੂੰ ਛੂਹ ਰਹੇ ਸੀ, ਤਾਂ ਲੋਕ ਫਿਰ ਚਟਣੀ ਵੀ ਅਪਣਾਉਣੀ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਜਦੋਂ ਕੀਮਤਾਂ ਵੱਧ ਜਾਂਦੇ ਨੇ ਤਾਂ ਇਸ ਦੇ ਨਾਲ ਆਮ ਲੋਕਾਂ ਨੂੰ ਮਹਿੰਗੀਆਂ ਸਬਜ਼ੀਆਂ ਖਰੀਦਣੀਆਂ ਔਖੀਆਂ ਹੋ ਜਾਂਦੀਆਂ ਨੇ। ਤਾਂ ਕਈ ਵਾਰ ਤਾਂ ਲੋਕ ਅੰਬ ਦੇ ਅਚਾਰ ਦੇ ਨਾਲ ਜਾਂ ਫਿਰ ਨੂਣ ਧਰ ਕੇ ਹੀ ਰੋਟੀਆਂ ਖਾਣ ਦੇ ਵਿੱਚ ਉਹ ਆਪਣਾ ਮੁਨਾਫਾ ਸਮਝਦੇ ਨੇ, ਕਿਉਂਕਿ ਸੌ ਰੁਪਏ ਕਿਲੋ ਨੂੰ ਹਰੇ ਮਟਰ ਹੋ ਜਾਣਾ ਜਾਂ ਫਿਰ ਹੋਰ ਸਬਜ਼ੀਆਂ ਅੱਸੀ ਰੁਪਏ ਜਾਂ ਸੱਤਰ ਰੁਪਏ ਹੋ ਜਾਣਾ, ਜਿਨ੍ਹਾਂ ਦੀ ਕਮਾਈ ਉਹ ਇੱਕ ਦਿਨ ਦੀ ਦੋ ਢਾਈ ਸੌ ਰੁਪਏ ਹੋਵੇਗੀ ਤਾਂ ਉਹ ਇੰਨੀ ਮਹਿੰਗੀ ਸਬਜ਼ੀ ਕਿਵੇਂ ਇਸਤੇਮਾਲ ਕਰ ਸਕਦਾ? ਕਹਿ ਸਕਦੇ ਕਿ ਸਿੱਧੇ ਤੌਰ ਤੇ ਜਿਹੜੀ ਮਹਿੰਗਾਈ ਵਧੀ ਹੈ, ਇਸ ਦੇ ਨਾਲ ਆਮ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੋਇਆ। ਪਰ ਹੁਣ ਸਬਜ਼ੀ ਦੀਆਂ ਕੀਮਤਾਂ ਦੇ ਵਿੱਚ ਆਈਆਂ ਗਿਰਾਵਟਾਂ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਸੁੱਖ ਦਾ ਸਾਹ ਜ਼ਰੂਰ ਦਿੱਤਾ, ਕਿਉਂਕਿ ਹਰ ਇੱਕ ਦਾ ਮਨ ਕਰਦਾ ਕਿ ਸ਼ਾਮ ਨੂੰ ਜਾਂ ਸਵੇਰ ਨੂੰ ਹਰੀਆਂ ਸਬਜ਼ੀਆਂ ਬਣਾਈਆਂ ਹੋਣ ਤੇ ਨਾਲ ਰੋਟੀ ਹੋਵੇ ਤਾਂ ਬੰਦਾ ਰੱਜ ਕੇ ਖਾ ਲੈਂਦਾ। ਪਰ ਜਦੋਂ ਕੀਮਤਾਂ ਸੁਣਦੇ ਨੇ ਤਾਂ ਚੰਗੇ ਚੰਗੇ ਲੋਕਾਂ ਦੀ ਭੁੱਖ ਵੀ ਮਰ ਜਾਂਦੀ ਹੈ, ਕਿਉਂਕਿ ਇਸ ਦੇ ਨਾਲ ਲੋਕਾਂ ਦੀ ਜੇਬ ਦੇ ਉੱਤੇ ਇੱਕ ਵੱਡਾ ਭਾਰ ਜ਼ਰੂਰ ਪੈਂਦਾ। ਪਰ ਹੁਣ ਸਬਜ਼ੀ ਦੀਆਂ ਕੀਮਤਾਂ ਦੇ ਵਿੱਚ ਆਈ ਗਿਰਾਵਟ ਨੇ ਲੋਕਾਂ ਨੂੰ ਸੁੱਖ ਦਾ ਸਾਹ ਲਿਆ ਦਿੱਤਾ ਹੈ, ਕਿਉਂਕਿ ਕੜਾਕੇ ਦੀ ਧੁੱਪ ਪੈਣ ਦੇ ਨਾਲ ਹੁਣ ਸਬਜ਼ੀਆਂ ਦੀ ਆਮਦ ਵਧਣ ਲੱਗੀ ਹੈ, ਕਿਉਂਕਿ ਕੜਾਕੇ ਦੀ ਠੰਡ, ਧੁੰਦ ਦੇ ਅਸਰ ਦੇ ਕਰਕੇ ਜਿਹੜੀਆਂ ਸਬਜ਼ੀਆਂ ਸੀ ਉਹ ਮਹਿੰਗੀਆਂ ਹੋ ਗਈਆਂ ਸੀ। ਇਸ ਕਰਕੇ ਹੁਣ ਧੁੱਪ ਨਿਕਲ ਗਈ, ਠੰਡ ਤੋਂ ਰਾਹਤ ਮਿਲੀ ਹੈ। ਇਸ ਕਰਕੇ ਹੁਣ ਸਬਜ਼ੀਆਂ ਦੇ ਅ, ਰੇਟਾਂ ਦੇ ਵਿੱਚ ਕਾਫੀ ਗਿਰਾਵਟ ਨਜ਼ਰ ਆਈ ਹੈ। Bureau report.